ਇਹ ਨਾ ਹਰਵਿੰਦਰ ਸਿੰਘ ਅਤੇ ਕੋਵਿੰਦਰ ਕੌਰ ਦੋਨੋਂ ਪਤਿ ਪਤਨੀ ਨੇ ਇਹਨਾਂ ਕੱਲ ਰਾਤ ਸ਼ਾਮ ਨੂੰ ਇਹ ਆਪਣੀ ਸਕੂਟਰੀ ਤੇ ਆ ਰਹੇ ਸੀਗੇ ਜਦੋਂ ਸਾਡੀ ਪੁਲਿਸ ਪਾਲਟੀ ਨੇ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਕਰਨ ਦੀ ਕੀਤੀ ਤਾਂ ਇਹਨਾਂ ਕੋਲੋਂ 100 ਗ੍ਰਾਮ ਅਫੀਮ ਤੇ 1 ਕਿਲੋ ਭੁੱਕੀ ਬਰਾਮਦ ਹੋਈ ਇਹ ਇਸ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਜਿਹੜਾ ਹੈਗਾ ਕੇਸ ਰਜਿਸਟਰ ਕੀਤਾ ਬੈਕਗ੍ਰਾਉਂਡ ਵਗੈਰਾ ਕੀ ਹੈਗੀ ਕਿ ਇਹ ਨਾ ਹੈਗਾ ਬੈਕਗ੍ਰਾਉਂਡ ਫਿਲਹਾਲ ਇਹਨਾਂ ਦੀ ਤਫ਼ਤੀਸ਼ ਚੱਲ ਰਹੀ ਹੈ ਪਰ ਕੁਝ ਸਾਨੂੰ ਜਿਹੜੇ ਤੱਥ ਆਏ ਨੇ ਸਾਹਮਣੇ ਵੀ ਇਹ ਪਹਿਲਾਂ ਵੀ ਚੋਰੀ ਛੱਪੇ ਇਹ ਕੰਮ ਕਰਦੇ ਰਹੇ ਨੇ ਇਹ ਸਭ ਤੋਂ ਵੱਡੀ ਗੱਲ ਇਹ ਕਿ ਕਿਹੜੇ ਏਰੀਆ ਦੇ ਵਿੱਚ ਤੋਂ ਮੈਂ ਸੀ ਕਿ ਇਹ ਜਰਵਾਹਰ ਦੇ ਵਿੱਚ ਆ ਬਾਹਰ ਕੀਤਾ ਨਹੀਂ ਇਹ ਸਮਰਾਲੇ ਏਰੀਆ ਦੇ ਵਿੱਚ ਉਸ ਸਪਲਾਇਰ ਨੇ ਕਿ ਕਿਸੇ ਪਾਸੋਂ ਇਹਨਾਂ ਦੀ ਹੈਗਾ ਲਿੰਕ ਉਹ ਅਸੀਂ ਖੋਂਗਾ ਰਹੇ ਹਾਂ ਜਦੋਂ ਉਹਦਾ ਪਤਾ ਲੱਗੂ ਵੀ ਤੁਹਾਨੂੰ ਅਸੀਂ ਦੱਸ ਦਾਂਗੇ ਜੇ ਤਫ਼ਤੀਸ਼ ਚੱਲੀ ਇਹ ਦੱਸਿਆ ਨਾ ਕਿੱਥੋਂ ਲੈ ਕੇ ਕਿਹਨੂੰ ਦੇਜ ਰਹੇ ਸੀ ਉਹ ਅਜੇ ਤਫ਼ਤੀਸ਼ ਦਾ ਮੈਟਰ ਆ ਫਿਰ ਉਹ ਤੋਂ ਬਾਅਦ ਦੱਸ ਪੈਣਾ ਨੀ ਪੈਣਾ ਇਹ ਕਿੱਥੋਂ ਫੜੇ ਨੇ ਜੀ ਇਹ ਅਸੀਂ ਫੜੇ ਨੇ ਚੰਡੀਗੜ੍ਹ ਰੋਡ ਤੋਂ ਕਿੰਨੋਂ ਬਾਸ